ਗੁਰੂ ਅਮਰਦਾਸ ਜੀ ਦਾ ਜਨਮ 5 ਮਈ ਨੂੰ ਪਿੰਡ ਬਸਾਰਕੀ, ਅੰਮ੍ਰਿਤਸਰ ਵਿੱਚ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਂ ਤੇਜਪਾਨ ਅਤੇ ਮਾਤਾ ਜੀ ਦਾ ਨਾਂ ਮਾਤਾ ਲਕਸ਼ਮੀ ਸੀ। ਉਹ ਆਪਣੇ ਮਾਂ-ਪਿਓ ਦੇ ਸਭ ਤੋਂ ਵੱਡੇ ਸਪੁੱਤਰ ਸਨ। ਉਹਨਾਂ ਦੇ ਹੋਰ ਤਿੰਨ ਭਰਾ ਸਨ, ਬਾਬਾ ਈਸ਼ਰ ਦਾਸ, ਬਾਬਾ ਖੇਮ ਰਾਏ ਅਤੇ ਬਾਬਾ ਮਾਨਕ ਚੰਦ। ਭਾਈ ਗੁਰਦਾਸ ਜੀ ਬਾਬਾ ਈਸ਼ਰ ਦਾਸ ਦੇ ਸਪੁੱਤਰ ਸਨ। ਬਾਬਾ ਸਾਵਨ ਮੱਲ, ਜਿਨ੍ਹਾਂ ਨੇ ਗੋਇੰਦਵਾਲ ਵਸਾਉਣ ਵਿੱਚ ਲੱਕੜ ਦੀ ਮਦਦ ਕੀਤੀ ਸੀ, ਉਹ ਬਾਬਾ ਖੇਮ ਰਾਏ ਜੀ ਦੇ ਸਪੁੱਤਰ ਸਨ। ਭਾਈ ਜੱਸੂ, ਜਿਨ੍ਹਾਂ ਦਾ ਵਿਆਹ ਗੁਰੂ ਅੰਗਦ ਦੇਵ ਜੀ ਦੀ ਸਪੁੱਤਰੀ ਬੀਬੀ ਅਮਰੋ ਨਾਲ ਹੋਇਆ ਸੀ, ਉਹ ਬਾਬਾ ਮਾਨਕ ਚੰਦ ਦੇ ਸਪੁੱਤਰ ਸਨ। ਸ਼੍ਰੀ ਤੇਜਪਾਨ ਦੰਪਤੀ ਵੈਸ਼ਨੋ ਧਰਮ ਦੇ ਅਨੁਯਾਈ ਸਨ। ਉਹਨਾਂ ਦਾ ਜੀਵਨ ਬੜਾ ਉੱਚਾ ਤੇ ਵਿਹਾਰ ਬੜਾ ਮਿੱਠਾ ਸੀ। ਸ਼੍ਰੀ ਚੰਦ ਦੁਕਾਨਦਾਰੀ ਅਤੇ ਖੇਤੀ ਦੋ ਤਰ੍ਹਾਂ ਦੇ ਵਿਹਾਰ ਕਰਦੇ ਸਨ। ਵਰਤ ਵਿਹਾਰ ਦੇ ਕਰੇ ਅਤੇ ਬੋਲ ਦੇ ਮਿੱਠੇ ਹੋਣ ਕਰਕੇ ਬਰਾਦਰੀ ਅਤੇ ਪਿੰਡ ਵਿੱਚ ਉਹਨਾਂ ਦਾ ਬੜਾ ਮਾਣ ਆਦਰ ਸੀ। ਘਰ ਵਿੱਚ ਪੂਰਨ ਧਾਰਮਿਕ ਵਾਤਾਵਰਨ ਸੀ। ਪੂਜਾ ਪਾਠ, ਆਏ ਗਏ ਸਾਧ ਸੰਤਾਂ ਦੀ ਸੇਵਾ, ਦਾਨ ਪੁੰਨ ਆਦਿ ਨਿੱਤ ਕਰਮ ਵਿੱਚ ਸ਼ਾਮਿਲ ਸੀ। ਅਮਰਦਾਸ ਜੀ ਉੱਤੇ ਇਸ ਵਾਤਾਵਰਨ ਦਾ ਬਹੁਤ ਅਸਰ ਹੋਇਆ। ਉਹ ਵੀ ਧਾਰਮਿਕ ਰੰਗ ਵਿੱਚ ਰੰਗ ਗਏ। ਗੁਰੂ ਅਮਰਦਾਸ ਜੀ ਕੱਦ ਵਿੱਚ ਛੋਟੇ ਲੇਕਿਨ ਚੁਸਤ ਅਤੇ ਮਜ਼ਬੂਤ ਸਰੀਰ ਦੇ ਸਨ। ਉਹ ਬਚਪਨ ਤੋਂ ਹੀ ਕਸਰਤ ਕਰਦੇ ਸਨ। ਹਿੰਦੂ ਧਰਮ ਦੇ ਸਾਰੇ ਦੇਵੀ ਦੇਵਤਾਵਾਂ ਨੂੰ ਮੰਨਦੇ ਸਨ। ਸਾਧ ਸੰਤਾਂ ਨੂੰ ਭੋਜਨ, ਦਾਨ ਪੁੰਨ ਕਰਨ ਵਾਲੇ ਅਤੇ ਹਿੰਦੂ ਤੀਰਥ ਸਥਲਾਂ ਤੇ ਅਕਸਰ ਜਾਇਆ ਕਰਦੇ ਸਨ। ਜਦੋਂ ਜਵਾਨ ਹੋਏ ਤਾਂ ਸ਼੍ਰੀ ਚੰਦ ਨੇ ਉਹਨਾਂ ਨੂੰ ਸਾਰੇ ਕੰਮ ਵਿਹਾਰ ਦੀ ਜ਼ਿੰਮੇਵਾਰੀ ਦੇ ਦਿੱਤੀ ਅਤੇ ਖੁਦ ਵਿਸ਼ਨੂੰ ਭਗਵਾਨ ਦੀ ਭਗਤੀ ਵਿੱਚ ਲੱਗ ਗਏ। ਜਦ ਗੁਰੂ ਅਮਰਦਾਸ ਜੀ 28 ਵਰ੍ਹਿਆਂ ਦੇ ਹੋਏ ਤਾਂ ਉਹਨਾਂ ਦਾ ਵਿਆਹ ਸ਼੍ਰੀ ਦੇਵੀ ਚੰਦ ਅਤੇ ਬੀਬੀ ਮੋਹਰੀ ਜੀ ਦੀ ਪੁੱਤਰੀ ਬੀਬੀ ਰਾਮ ਨਾਲ ਹੋਇਆ। ਆਪ ਜੀ ਦੇ ਘਰ ਚਾਰ ਸੰਤਾਨਾਂ ਹੋਈਆਂ, ਦੋ ਪੁੱਤਰ ਮੋਹਨ ਜੀ ਅਤੇ ਮੋਹਰੀ ਜੀ ਅਤੇ ਦੋ ਪੁੱਤਰੀਆਂ ਬੀਬੀ ਭਾਨੀ ਜੀ ਅਤੇ ਬੀਬੀ ਦਾਨੀ ਜੀ। ਜਦ ਆਪ 50 ਵਰ੍ਹਿਆਂ ਦੇ ਹੋਏ ਤਾਂ ਆਪ ਨੇ ਤੀਰਥਾਂ ਤੇ ਜਾਣ ਦਾ ਸੋਚਿਆ। ਇੱਕ ਵਾਰੀ ਆਪ ਹਰਿਦੁਆਰ ਵਿੱਚ ਗੰਗਾ ਇਸ਼ਨਾਨ ਤੋਂ ਬਾਅਦ ਵਾਪਸ ਆ ਰਹੇ ਸਨ। ਉਹਨਾਂ ਨੂੰ ਇੱਕ ਬ੍ਰਾਹਮਣ ਦੁਰਗਾ ਨਾਂ ਦਾ ਮਿਲਿਆ। ਜਦ ਉਹ ਦਰਖਤ ਥੱਲੇ ਆਰਾਮ ਕਰ ਰਹੇ ਸਨ ਤਾਂ ਉਹ ਬ੍ਰਾਹਮਣ ਨੇ ਗੁਰੂ ਜੀ ਦੇ ਪੈਰ ਉੱਤੇ ਇੱਕ ਕਮਲ ਦਾ ਨਿਸ਼ਾਨ ਵੇਖਿਆ ਅਤੇ ਸੋਚਿਆ ਕਿ ਗੁਰੂ ਜੀ ਇੱਕ ਆਮ ਇਨਸਾਨ ਨਹੀਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।